ਅਸੀਂ ਲੰਮੇ ਦਾ ਤੋਂ ਲੜਾਈ ਸੰਘਰਸ਼ ਇਹਨਾਂ ਦੋਨੇ ਬਾਰਡਰਾਂ ਦੇ ਉੱਤੇ ਬਹਿ ਕੇ ਹੋਰ ਤਿੱਖਾ ਕਰਾਂਗੇ, ਇਹ ਫੈਸਲਾ ਕੀਤਾ ਹੈਗਾ। ਇਸ ਤਿੱਖਾ ਸੰਘਰਸ਼ ਕਰਨ ਦੇ ਐਲਾਨ ਵਜੋਂ ਪਹਿਲਾ ਜਿਹੜਾ ਐਲਾਨ ਅੱਜ ਦੀ ਅਸੀਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕਰਨ ਜਾ ਰਹੇ ਹਾਂ, ਅਸੀਂ ਬਾਰਡਰਾਂ ਦੀ ਗਿਣਤੀ ਵਧਾਉਣ ਦਾ ਫੈਸਲਾ ਕੀਤਾ ਹੈਗਾ ਕਿ ਜਿਸ ਤਰ੍ਹਾਂ ਦੋ ਖਨੌਰੀ ਤੇ ਸੰਭੂ ਬਾਰਡਰ ਤੇ ਕਿਸਾਨ ਡਟੇ ਹੋਏ ਹੈ, ਇਸੇ ਤਰ੍ਹਾਂ ਹੀ ਅਸੀਂ ਦੇਸ਼ ਦੇ ਕਿਸਾਨਾਂ ਨੂੰ ਅਪੀਲ ਕਰਾਂਗੇ ਕਿ ਜਿਹੜੇ ਹੋਰ ਦਿੱਲੀ ਨੂੰ ਆਉਂਦੇ ਰਸਤੇ ਹੈ, ਬਾਰਡਰ ਹੈ, ਉਹਨੂੰ ਵਧਾਉਣ ਦਾ ਫੈਸਲਾ ਲਿਆ ਹੈਗਾ ਦੋਨੋਂ ਮੋਰਚਿਆਂ ਨੇ। ਉਹਦੇ ਵਿੱਚੋਂ ਸਭ ਤੋਂ ਪਹਿਲਾਂ ਅਸੀਂ ਤਿੰਨ ਤਰੀਕ ਨੂੰ ਜਿਹੜਾ ਭੋਗ ਸਮਾਗਮ ਹੈ ਸ਼ੁਭਕਰਨ ਸਿੰਘ ਦਾ, ਉਸ ਤੋਂ ਬਾਅਦ ਡੱਬਵਾਲੀ ਬਾਰਡਰ ਤੋਂ ਅਸੀਂ ਬਾਰਡਰਾਂ ਦੇ ਵਿੱਚ ਵਾਧਾ ਕਰਨ ਦਾ ਫੈਸਲਾ ਕੀਤਾ ਹੈਗਾ, ਜਿਹ 'ਚ ਵੱਡੀ ਗਿਣਤੀ ਕਿਸਾਨ ਨੇ ਜਿਹੜੇ ਉਹ ਉਹਨਾਂ ਬਾਰਡਰਾਂ ਤੇ, ਜਿਵੇਂ ਇੱਥੇ ਕਿਸਾਨ ਬੈਠੇ ਆ, ਉੱਥੇ ਜੇ ਸਰਕਾਰ ਉਹਨਾਂ ਨੂੰ ਰੋਕੂਗੀ ਤਾਂ ਉੱਥੇ ਰੋਕਣਗੇ। ਫੈਸਲਾ ਜਦੋਂ ਅਗਲਾ ਕੋਈ ਐਲਾਨ ਹੋਊਗਾ ਤਾਂ ਉਹ ਇੱਕੋ ਦਮ ਸਾਰੇ ਥਾਵਾਂ ਤੋਂ ਹੋ ਸਕਦਾ ਹੈ, ਇਹ ਗੱਲ ਹੈਗੀ ਹੈ। ਦੂਜਾ ਜਿਹੜਾ ਹੋਰ ਕਈ ਪ੍ਰੋਗਰਾਮ ਲੈ ਕੇ ਹੈ, ਇਕੱਲੇ ਇਸ, ਇਸ ਪ੍ਰੋਗਰਾਮਾਂ ਤੱਕ ਅਸੀਂ ਸੀਮਿਤ ਨਹੀਂ, ਉਹਨਾਂ ਪ੍ਰੋਗਰਾਮਾਂ ਦਾ ਅਸੀਂ ਵਿਸ਼ੇਸ਼ ਤੌਰ ਤੇ ਐਲਾਨ ਸਾਡੇ ਉਸ ਸ਼ਹੀਦ ਸ਼ੁਭਕਰਨ ਦੇ ਭੋਗ ਸਮਾਗਮ ਦੇ ਉੱਤੇ ਅਹਿਦ ਲੈ ਕੇ ਕਿ ਜਿਹੜੀਆਂ ਮੰਗਾਂ ਤੇ ਜਿਹੜੇ ਮਸਲਿਆਂ ਖਾਤਰ ਸ਼ੁਭਕਰਨ ਸਾਥੋਂ ਸਾਡੀਆਂ ਰਾਜ ਕਰਦੀਆਂ ਸਰਕਾਰਾਂ ਨੇ ਖੋਹ ਲਿਆ, ਉਹਦੇ ਤੱਕ ਅਸੀਂ ਕਿੱਡੀ ਲੰਬੀ ਲੜਾਈ ਲੜਨ ਲਈ ਤਿਆਰ ਬਰ ਤਿਆਰ ਹਾਂ। ਉੱਥੇ ਤੱਕ ਜਾਵਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਤੇ ਮਸਲੇ ਪੂਰੇ ਨਹੀਂ ਹੋ ਜਾਂਦੇ। ਉਸ ਦਿਨ ਵੱਡਾ ਇਕੱਠ ਜਿਹੜਾ ਤੁਸੀਂ ਕਹਿ ਸਕਦੇ ਹੋ ਕਿ ਹਜ਼ਾਰਾਂ ਲੱਖਾਂ ਤੱਕ ਵੀ ਇਕੱਠ ਹੋ ਜਾ ਸਕਦਾ ਹੈ, ਉਹ ਵੱਡੇ ਇਕੱਠ 'ਚ ਦੇਸ਼ ਦੇ ਲੋਕਾਂ ਨੂੰ ਅਪੀਲ ਕਰਾਂਗੇ ਕਿ ਤਕੜੇ ਹੋਵੋ, ਇਹ ਸਰਕਾਰ ਦਾ ਜਵਾਬ ਜਿਹੜਾ ਸਾਡੇ ਤੇ ਜ਼ਬਰ ਢਾਲਿਆ ਉਹ ਵੀ, ਤੇ ਜਿਹੜਾ ਲੰਬੇ ਸਮੇਂ ਤੋਂ ਸਾਡੇ ਦੇਸ਼ ਦੀ ਕਿਸਾਨੀ ਆਰਥਿਕ ਸੰਕਟਾਂ ਦੇ ਨਾਲ ਜੂਝ ਰਹੀ ਹੈ, ਇਹ ਗੰਭੀਰ ਸੰਕਟਾਂ ਚੋਂ ਨਿਕਲਣ ਲਈ ਇਕਜੁੱਟ ਹੋ ਕੇ ਵੱਡਾ ਹੰਭਲਾ ਮਾਰਨ ਦੇ ਐਲਾਨ ਉੱਥੋਂ ਹੋਣਗੇ। ਉਹ ਇਸ ਤਰ੍ਹਾਂ ਦੇ ਐਲਾਨ ਹੋਣਗੇ, ਸਰਕਾਰ ਨੂੰ ਸਾਡੀਆਂ ਮੰਗਾਂ ਮਨਾਉਣ ਲਈ ਅਸੀਂ ਮਜਬੂਰ ਕਰਾਂਗੇ।
ਇੱਕ
ਬਲਦੇਵ ਜੀ ਰਾਜੀ।
ਕੱਲ੍ਹ ਨੌਜਵਾਨਾਂ ਦਾ ਵੱਡਾ ਜਥਾ ਤੇ ਪੰਜਾਬੀ ਕਲਾਕਾਰ ਜਿਨ੍ਹਾਂ ਨੇ ਆਪਣੇ ਪਿਛਲੇ ਦਿੱਲੀ ਮੋਰਚੇ ਦੇ ਵਿੱਚ ਵੀ ਆਪਾਂ ਨੂੰ ਬਹੁਤ ਸਹਿਯੋਗ ਦਿੱਤਾ ਸੀ, ਉਹ ਚੰਡੀਗੜ੍ਹ ਤੋਂ ਚੱਲ ਕੇ, ਮੋਹਾਲੀ ਤੋਂ ਚੱਲ ਕੇ ਕੱਲ੍ਹ ਬਹੁਤ ਵੱਡੇ ਪੱਧਰ ਤੇ ਇੱਥੇ ਆਪਣੇ ਮੋਰਚੇ 'ਚ ਪਹੁੰਚ ਰਹੇ ਆ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਅਗਲੀ ਗੱਲ ਇਹ ਵੀ ਇਹ ਬਾਰਡਰ ਖੋਲ੍ਹਣ ਵਾਲਾ ਜਿਹੜਾ ਉਹ ਡੱਬਵਾਲੀ ਤੋਂ ਤੋਂ ਸਿਰਫ ਸ਼ੁਰੂਆਤ ਕਰ ਰਹੇ ਹਾਂ ਅਸੀਂ। ਉਸ ਤੋਂ ਅਗਾਂਹ ਵੱਖ-ਵੱਖ ਸੂਬਿਆਂ ਦੇ ਵਿੱਚੋਂ ਲਗਾਤਾਰ ਸਾਡੀ ਗੱਲਬਾਤ ਜਾਰੀ ਆ। ਜਿਵੇਂ ਪਿਛਲੇ ਅੰਦੋਲਨ ਦੇ ਵਿੱਚ ਆਪਾਂ ਕਈ ਬਾਰਡਰਾਂ ਤੇ ਬੈਠੇ ਸੀ, ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਇਹ ਜਿਹੜੇ ਬਾਰਡਰਾਂ ਦੀ ਗਿਣਤੀ ਆ ਹੋਰ ਵਧੂਗੀ।
ਸੋ ਘੋਲ ਲਗਾਤਾਰ ਆਪਣਾ ਫੈਲ ਰਿਹਾ ਵਾ ਤੇ ਚੜ੍ਹਦੀ ਕਲਾ 'ਚ ਆ। ਉਮੀਦ ਕਰਦੇ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬਾਰਡਰਾਂ ਦੀ ਗਿਣਤੀ ਵੀ ਦੁੱਗਣੀ ਤਿੱਗਣੀ ਹੋ ਜਾਊਗੀ ਤੇ ਜਿਹੜੇ ਆਪਣੇ ਇੱਥੇ ਘੋਲਾਂ ਦੇ ਉੱਤੇ ਜਿਹੜੀ ਗਿਣਤੀ ਆ ਜਿਹੜੀ ਬੈਠੀ ਆ, ਕਿਉਂਕਿ ਬੀਬੀਆਂ ਔਰਤਾਂ ਪਿੱਛੋਂ ਆਪਾਂ ਨੂੰ ਲਗਾਤਾਰ ਕਹਿ ਰਹੀਆਂ ਵੀ ਅਸੀਂ ਆਉਣਾ ਚਾਹੁੰਦੀਆਂ ਵਾ ਮੋਰਚਿਆਂ ਦੇ ਉੱਤੇ। ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਬੜਾ ਵਧੀਆ, ਜਿਵੇਂ ਪਹਿਲਾਂ ਸੰਘ ਸਿੰਘੂ ਬਾਰਡਰ ਤੇ ਬਣਿਆ ਸੀਗਾ, ਉਸੇ ਤਰ੍ਹਾਂ ਦਾ ਮਾਹੌਲ ਇੱਥੇ ਬਣ ਗਿਆ। ਸੋ ਇੱਥੇ ਵੀ ਗਿਣਤੀ ਹਜ਼ਾਰਾਂ 'ਚ ਜਾਊਗੀ ਤੇ ਖਨੌਰੀ ਵੀ ਤੇ ਡੱਬਵਾਲੀ ਵੀ, ਉੱਥੇ ਵੀ ਟਰਾਲੀਆਂ ਦੀ ਗਿਣਤੀ ਵੀ, ਆਮ ਲੋਕਾਂ ਦੀ ਗਿਣਤੀ ਵੀ, ਆਂਢ ਗੁਆਂਢ ਪਿੰਡਾਂ ਵਾਲਿਆਂ ਦੀ ਵੀ, ਤੇ ਜਿਹੜੇ ਦੂਜੀਆਂ ਸਟੇਟਾਂ 'ਚ ਅਸੀਂ ਲਗਾਤਾਰ ਗੱਲਬਾਤ ਕਰ ਰਹੇ ਹਾਂ, ਉੱਥੇ ਵੀ ਇਹੋ ਜਿਹਾ ਮਾਹੌਲ ਬਣਾਵਾਂਗੇ।
ਰਣਜੀਤ ਰਾਜੂ ਜੀ,
साथियों
ਇੱਕ ਮਿੰਟ ਜੀ,
ਉਹ ਬੋਲ ਲੈਣ ਦੇ, ਫਿਰ ਸਵਾਲ ਕਰ ਲੈਂਦੇ।
साथियों आपने देखा होगा जब भी चंडीगढ़ में सरकार से वार्ता हुई, वार्ता शाम को शुरू करते थे और रात को दो बजे तक वार्ता चलती थी।
ਬੋਲਣ ਦਿਓ।
उसका क्या उद्देश्य क्या था? भी ताकि इनकी खबर प्रेस में ना आए। और जब आपके प्रिंट मीडिया और इलेक्ट्रॉनिक मीडिया हमारे सामने खड़ा होता था और हम उसमें अनाउंस करेंगे तो कम से कम लोगों को पता चले। उसी तरीके से जब सरकार को पता था उनतीस तारीख को मोर्चे से बड़ा ऐलान होगा, तो इन्होंने एक दिन पहले रात को शुभकर्ण की एफ आई आर दर्ज कर दी। ये एक इनका षड्यंत्र था, हमारे ऐलान को डिरेल करने का इनका एक तरीका था। ये कितने तरीके अपना लें, लेकिन संघर्ष को ये डीरेल नहीं कर सकते। संघर्ष जारी है। जैसे जीरा भाई ने कहा, आने वाले दिनों में बॉर्डर में की वृद्धि होगी। और Dabwali border पर मैं आपको बताना चाहता हूं, आज से आप केवल दो बॉर्डर का नाम मत लीजिए, आज से तीन बॉर्डर का नाम लेना शुरू कर दिए, शंभू, खनौरी व Dabwali। क्योंकि Dabwali पर भी किसान अपने स्तर पर डटे हुए हैं। किसान वहां बैठे, जसवीर सिंह भट्टी जी हमारे सिरसा के लीडर हैं, वो उनको संभाल रहे हैं, वहां बैठे हुए हैं। इसके आगे मैं आपके माध्यम से पूरे देश को बताना चाहता हूं, कुछ लोग कहते हैं किसान, मजदूर, आदिवासी के बिना मतलब से खाली फ्री घूम रहे हैं, जमीन कहीं नहीं जाएगी, जमीन यही रहेगी। मैं बताना चाहता हूं, हमारे स्टेट राजस्थान में किसान घर सोया होता है और डी आर टी ए कोर्ट के थ्रू जयपुर बैठकर ऑनलाइन नीलामी कर दी जाती है और तहसीलदार हाथों हाथ इंतकाल कर, कर, कर देता है और किसान को पता भी नहीं होता मैं जमीन का मालिक नहीं रहा। और उससे बड़ा षड्यंत्र क्या है, एक भूमाफिया है पूरा जो प्रशासन और साथ मिला हुआ है। चार करोड़ की प्रॉपर्टी, बैंक का छत्तीस लाख भुगतान करना था, सेटलमेंट करके भूमाफिया ने बैंक के साथ और डी आर टी ए court के थ्रू पच्चीस लाख में वो जमीन दे दी, जबकि उसका डी एल सी रेट भी इससे कहीं ज्यादा था। यानी कि सर, सरकार का एक बहुत बड़ा बहुत बड़ा षड्यंत्र चल रहा है किसानों की जमीन लेने का।
हम हमारी मांग क्या है? अगर वो बैंक, वो कोर्ट किसान को बुलाती, किसान को बिठाती, तो किसान भी सेटलमेंट करता, अपना घर का सोना बेचता, प्लॉट बेचता, कोई दो चार बीघे जमीन बेचता। चार करोड़ की जमीन पच्चीस लाख में कभी नहीं देता। ये बहुत बड़ा षड्यंत्र देश भर में चल रहा है। इसलिए मेरा निवेदन है कि जो लोग कह रहे हैं जमीन नहीं जाएगी, जमीन तो जानी शुरू हो गई।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।